ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ ਮਹਿਤੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਟਰੈਕਟਰ ਆਇਆ ਜੀ ਆਪਣੇ ਕੋਲੇ ਮਾਹੀ ਨੰਗਲ ਪਿੰਡ ਤੋਂ, ਜਿੱਥੋਂ ਦਾ ਬਾਈ ਹਰਦੇਵ ਮਾਹੀ ਨੰਗਲ ਗਾਣੇ ਗਾਉਂਦਾ ਕਲਾਕਾਰ। ਜਿਵੇਂ ਤੈਨੂੰ ਵੀ ਮੈਂ ਚਾਹੁੰਦੀ ਡੁੱਬ ਜਾਣਿਆ ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਉਹ ਮਾਹੀ ਨੰਗਲ ਤੋਂ ਟਰੈਕਟਰ ਆਇਆ। ਟਰੈਕਟਰ ਦੇ ਮੂਹਰੇ ਲਿਖਿਆ ਕਾਰਤੂਸ ਤੇ ਸਿੱਧੂ ਮੂਸੇ ਵਾਲੇ ਬਾਈ ਦੀ ਫੋਟੋ ਲੱਗੀ ਹੋਈ ਆ। ਤੇ ਟਰੈਕਟਰ ਬਾਈ ਨੇ ਬੜਾ ਸ਼ਾਨਦਾਰ ਤੇ ਉੱਡਣ ਖਟੋਲਾ ਹੈਗਾ, ਕਿਹੜਾ ਜਹਾਜ਼ ਆ ਉੱਡਣ ਖਟੋਲਾ। ਤੇ turbo hoke ayea ਇਹ ਜੱਗੇ boss ਤੋਂ। ਜੱਗੇ boss ਦੇ turbo ਦੀ ਫਿਟਿੰਗ ਚੈੱਕ ਕਰ ਲਓ। ਪ੍ਰੋਬਲਮ ਕੀ ਦਿੰਦਾ ਸੀਗਾ, ਹੈੱਡ ਕਿੱਟ ਲੀਕ ਸੀਗੀ ਤੇ ਇੱਕ ਆ ਟੈਬਟ ਕਵਰ ਜੈਨ ਲੀਕ ਸੀਗੇ। ਇਹ ਕਰਿਆ ਮਾੜਾ ਮੋਟਾ ਹੋਰ ਸੂਟ ਕੀਤਾ। ਇੱਕ ਲਿਫਟ ਦੀ ਪ੍ਰੋਬਲਮ ਸੀਗੀ, ਰੋਟਾਵੇਟਰ ਤੇ ਝਟਕੇ ਮਾਰਦਾ ਸੀਗਾ। ਤੇ ਬਾਈ ਨੇ ਪੁੱਛਿਆ ਆਪਦੇ ਏਰੀਏ ਤੋਂ, ਕਹਿੰਦੇ ਵੀ 10,500 ਰੁਪਈਆ ਲਿਫਟ ਤੇ ਲੱਗੂਗਾ, 10.5 11,000 ਰੁਪਈਆ ਲੱਗੂਗਾ। ਨੁਕਸ ਮਾੜਾ ਜਿਹਾ ਹੀ ਸੀਗਾ। ਤੇ ਚਲੋ ਖੋਲ੍ਹਣ ਬੰਨ੍ਹਣ 'ਤੇ ਬਾਹਲਾ ਟਾਈਮ ਲੱਗਿਆ ਤੇ ਨੁਕਸ ਕੱਢਣ 'ਤੇ ਘੱਟ ਟਾਈਮ ਲੱਗਿਆ। ਫਿਟਿੰਗ ਚੈੱਕ ਕਰ ਲਓ turbo ਦੀ। ਤੇ ਦੂਜਾ ਲੱਗਿਆ ਹੋਇਆ ਇਹਦੇ ਪੰਪ ਬੂਸਟ ਵਾਲਾ, ਤੇ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ। ਪਿਕਅਪ ਦੇਖੋ, ਸਾਰਾ 5 ਸਕਿੰਟਾਂ ਦੇ ਵਿੱਚ ਕਹਿੰਦੇ ਵੀ 2400 ਚੱਕਰ ਤੇ ਚੜ੍ਹ ਜਾਂਦਾ, 0 ਤੋਂ ਲੈ ਕੇ 5 ਸਕਿੰਟਾਂ 'ਚ। ਤੇ ਕਿਹੜਾ ਯਾਰ ਰੌਕਟ ਬਣਾਤਾ ਪਤੰਦਰ ਨੇ ਯਾਰ, jagga boss ਵੀ ਕਮਾਲ ਕਰਦਾ। ਤੇ ਲਿਫਟ ਪੰਪ ਦਾ ਲਿਫਟ ਟਾਪਾ ਚੱਕਿਆ ਸੀਗਾ, ਇਹਦਾ ਵੀ ਕੰਮ ਕੀਤਾ। ਤੇ ਬੰਦਾ ਬੈਠਾ ਇੱਧਰ। ਤੇ ਇਹ ਜਨਰੇਟਰ ਦੀ ਵੀਡੀਓ ਤੁਸੀਂ ਦੇਖੀ ਹੋਣੀ ਆ ਕਈ ਵਾਰੀ, ਇਹ ਵੀ ਪਾਉਣੇ ਆ। ਤੇ ਆਹ ਬਾਈ ਨਾਲ ਤੁਹਾਡੀ ਗੱਲ। ਬਾਈ ਕੀ ਹਾਲ ਚਾਲ ਆ?
ਠੀਕ ਹੈ ਬਾਈ, ਵਧੀਆ।
ਬਾਈ ਨਾਂ ਕੀ ਆਪਣਾ?
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ ਪੰਨੂ ਸਾਹਿਬ।
ਪੰਨੂ।
ਜੱਗੇ boss ਤੋਂ ਕਿੰਨੇ ਟਰੈਕਟਰ ਹੋ ਕੇ ਆਏ ਆਪਣੇ?
ਆਪਣੇ 6 ਹੋ ਗਏ ਆ।
6 ਹੋ ਕੇ ਆਏ, ਵਧੀਆ ਚੱਲਦੇ ਆ।
ਪੂਰੇ ਵਧੀਆ।
ਆਹ ਟਰੈਕਟਰ ਨੇ ਥੋੜ੍ਹਾ ਜਿਹਾ ਇਹਦੀ ਐਕਸਟਰਾ ਮੋਡੀਫਿਕੇਸ਼ਨ ਵੀ ਕਰਾਤੀ ਹੈ ਨਾ ਹੁਣ।
ਥੋੜ੍ਹੀ ਜਿਹੀ ਹਾਂ, ਦੁਬਾਰੇ ਕਰਾਤੀ ਸੀ।
ਕਾਰਨ ਕੀ ਹੋਇਆ ਵੀ ਟਾਇਰ 15 ਵਾਲੇ ਪਵਾਤੇ ਤਾਂ ਕਰਕੇ?
16 ਵਾਲੇ ਪਵਾ ਦੇ।
16 ਵਾਲੇ ਪਵਾਤੇ ਹੁਣ, ਪਹਿਲਾਂ 15 ਵਾਲੇ ਲਾਤੇ, ਪਹਿਲਾਂ 14 ਵਾਲੇ ਸੀਗੇ, ਫਿਰ ਰੇਡੀਅਲ ਪਵਾਤੇ ਹੈ ਨਾ।
ਹਾਂ, ਪਹਿਲਾਂ ਰੇਡੀਅਲ। ਹਾਂ।
ਬਾਹਲੇ ਨਖਰੇ ਕਰਦਾ ਤੂੰ ਵੀ ਹੈ ਨਾ 15 ਹੈਂ।
ਹੋਰ।
ਤੇ ਹੁਣ ਕਿਵੇਂ ਲੱਗਦਾ ਗਾ ਹੁਣ?
ਉਹ ਸੈੱਟ ਆ ਹੁਣ ਤਾਂ।
ਹੁਣ ਤਾਂ ਮੈਂ ਵੀ ਚਲਾ ਕੇ ਦੇਖ ਕੇ ਆਇਆ, ਥੱਲਿਓਂ ਨਿਕਲਦਾ ਨਾ।
ਪਿਕਅਪ ਥੱਲੇ ਨਿਕਲਦਾ, ਪਿਕਅਪ ਬਹੁਤ ਆ।
jagga boss ਬੰਦਾ ਤਾਂ ਕਮਾਲ ਕਰਦਾ ਯਾਰ ਹੈ ਨਾ।
ਕਮਾਲ ਕਰਦਾ।
ਜਿਹੜੇ ਨਵੇਂ ਬੰਦੇ ਜਾਣਗੇ ਜੱਗੇ boss ਕੋਲੇ, ਕੀ ਕਹਿਣਾ ਚਾਹੋਗੇ ਵੀ ਜਾਓ?
ਜਾਣਾ ਚਾਹੀਦਾ।
ਜਾਣਾ ਚਾਹੀਦਾ।
ਛੋਟੀ ਪਾਵਰ ਤੋਂ ਵੱਡੀ ਪਾਵਰ ਟਰੈਕਟਰ ਬਣ ਜਾਂਦਾ ਯਾਰ।
ਹਾਂ, ਕਈ ਵਾਰੀ ਐਂ ਹੁੰਦਾ ਵੀ ਲੋਹਾ ਕਰਮ ਵਾਲਾ ਹੁੰਦਾ, ਅਗਲਾ ਵੇਚਦਾ ਨਹੀਂ ਹੈ ਨਾ।
ਵੇਚਦਾ ਨਹੀਂ, ਮੰਨ ਕੇ ਚੱਲ ਜੇ ਵੇਚ ਕੇ ਟਰੈਕਟਰ ਲੈਣਾ ਆਪਾਂ, ਘੱਟੋ ਘੱਟ 5 ਲੱਖ ਰੁਪਈਆ ਪੈਂਦਾ।
ਹਾਂ, ਸਹੀ ਗੱਲ ਆ।
ਕਿਤੇ 50,000 ਨਾਲ ਆਪਣਾ ਸਰਦਾ।
ਤੇ ਕਈ ਬੰਦੇ ਯਾਰ ਉਹਨੂੰ ਐਂ ਆਖੀ ਜਾਂਦੇ ਵੀ ਯਾਰ jagga boss ਠੱਗੀ ਮਾਰਦਾ, ਐਂ ਕਰਦਾ। ਨਹੀਂ ਮਾਰਦਾ?
ਨਹੀਂ ਮਾਰਦਾ।
ਨਜ਼ਾਰਾ ਲਿਆਦਾ ਹਨਾ ਟਰੈਕਟਰ ਦਾ।
ਮੁੱਲ ਮੋੜਦਾ।
ਮੁੱਲ ਮੋੜਦਾ ਬਾਈ। ਤੇ ਦੇਖੋ, ਮੈਂ ਵੀ ਟਰੈਕਟਰ ਚਲਾ ਕੇ ਦੇਖਿਆ, ਜਮਾਂ ਨਜ਼ਾਰੇਦਾਰ ਚੀਜ਼ ਆ ਯਾਰ। ਇੱਕ ਤਾਂ ਐਂ ਹੁੰਦਾ ਵੀ ਚੱਲ ਜ਼ਿਮੀਂਦਾਰ ਦਾ ਤਾਂ ਵਿਚਾਰੇ ਨੂੰ ਘੱਟ ਹੁੰਦੀ ਹੈਗੀ ਤੇ ਮਿਸਤਰੀ ਬੰਦੇ ਨੂੰ ਵੱਧ ਨੌਲੇਜ ਹੁੰਦੀ ਆ। ਟਰੈਕਟਰ ਬਹੁਤ ਘੈਂਟ ਬਣਾਤਾ ਬਾਈ ਨੇ। ਤੇ ਬਾਕੀ ਜਿੰਨੇ ਟਰੈਕਟਰ ਜੱਗੇ ਬੌਸ ਤੋਂ turbo hoke ਆਉਂਦੇ ਆ, ਇੱਥੇ ਆਉਂਦੇ ਆ ਆਪਣੇ ਕੋਲੇ ਸਾਰੇ ਸਰਵਿਸ ਸੁਰਵਿਸ ਕਰਾਉਣ। ਤੇ ਕਿਸੇ ਬਠਿੰਡੇ ਏਰੀਏ ਦੇ ਬੰਦੇ ਨੇ ਮੰਨ ਲਓ ਕੋਈ turbo ਕਰਵਾ ਕੇ ਲੈ ਕੇ ਆਇਆ ਜਾਂ ਕੋਈ ਛੋਟੀ ਮੋਟੀ ਕੋਈ ਪ੍ਰੋਬਲਮ ਵੀ ਹੁੰਦੀ ਹੈਗੀ, ਐਡੀ ਦੂਰ ਜਾਣਾ ਔਖਾ, ਸਾਡੇ ਕੋਲੇ ਸਾਨੂੰ ਸੇਵਾ ਦਾ ਮੌਕਾ ਦਿਓ। ਤੇ ਕੰਟੈਕਟ ਨੰਬਰ ਆਪਣਾ 9814737596, 9478237596। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।